ਦੋਸਤੋ, ਸਵਾਗਤ ਹੈ ਤੁਹਾਡਾ technical job point YouTube channel ਤੇ। ਅੱਜ ਗੱਲ ਕਰਾਂਗੇ SSC CHSL ਬਾਰੇ, ਠੀਕ ਹੈ। ਇਹਦੇ ਬਾਰੇ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ ਵੀ ਇਹਦੇ ਵਾਸਤੇ ਕੌਣ ਫਾਰਮ ਭਰ ਸਕਦਾ, ਕੌਣ ਨਹੀਂ ਭਰ ਸਕਦਾ, ਏਜ ਕਿੰਨੀ ਰੱਖੀ ਗਈ ਹੈ, ਤਨਖਾਹ ਕਿੰਨੀ ਹੈ, ਠੀਕ ਹੈ, ਔਰ ਆਖਰੀ ਤਰੀਕ ਕਿੰਨੀ ਹੈ ਇਸ ਨੂੰ ਭਰਨ ਦੀ, ਇਸ ਦੀ ਫੀਸ ਕਿੰਨੀ ਹੈ, ਠੀਕ ਹੈ। ਉਹ ਸਾਰੀ ਗੱਲ ਇਸ ਵੀਡੀਓ ਵਿੱਚ ਕਰਾਂਗੇ। ਆਪਾਂ ਚੱਲਾਂਗੇ ਹੁਣ SSC ਦੇ ਜੋ ਅਫੀਸ਼ੀਅਲ ਨੋਟਿਸ 'ਤੇ, ਠੀਕ ਹੈ। ਇਹ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਤੁਸੀਂ ਇਸ ਪੇਪਰ ਨੂੰ ਪੰਜਾਬੀ ਵਿੱਚ ਵੀ ਦੇ ਸਕਦੇ ਹੋ, ਠੀਕ ਹੈ। ਤੁਸੀਂ ਆਪਣੀ ਜੋ ਮਦਰ ਟੰਗ ਹੈ, ਮਾਤਰ ਭਾਸ਼ਾ ਹੈ, ਉਸ ਵਿੱਚ ਤੁਸੀਂ ਇਸ ਪੇਪਰ ਨੂੰ ਦੇ ਸਕਦੇ ਹੋ, ਠੀਕ ਹੈ। ਇਹ ਸਰਕਾਰੀ ਨੌਕਰੀ ਲੱਗਣ ਦਾ ਬਹੁਤ ਵਧੀਆ ਮੌਕਾ ਹੈ। ਆਪਾਂ ਪੂਰੀ ਗੱਲ ਕਰਦੇ ਹਾਂ ਉਸ SSC ਦਾ ਨੋਟਿਸ ਉਹਨਾਂ ਕੱਢਿਆ, ਉਸ 'ਤੇ ਚੱਲਦੇ ਹਾਂ ਆਪਾਂ, ਠੀਕ ਹੈ। ਆਪਾਂ ਦੇਖ ਲੈਂਦੇ ਹਾਂ ਇਹਦੇ ਵਿੱਚ ਕੀ ਕੀ ਇੰਪੋਰਟੈਂਟ ਗੱਲਾਂ ਨੇ। ਸਭ ਤੋਂ ਪਹਿਲਾਂ ਪੇ ਸਕੇਲ ਦੀ ਗੱਲ ਕਰਦੇ ਹਾਂ ਆਪਾਂ। ਪੇ ਸਕੇਲ ਇਹਦਾ ਕਿੰਨਾ ਰਹਿਣ ਵਾਲਾ ਹੈ, ਠੀਕ ਹੈ। ਜੋ ਲੋਅਰ ਡਿਵੀਜ਼ਨ ਕਲਰਕ ਹੈ, LDC, ਉਹਦੇ ਲਈ ਜੋ ਪੇ ਸਕੇਲ ਹੈਗਾ 19,009 ਤੋਂ ਲੈ ਕੇ 63,200 ਤੱਕ ਹੋਏਗਾ। ਔਰ ਡਾਟਾ ਐਂਟਰੀ ਓਪਰੇਟਰ ਦੀ ਗੱਲ ਕੀਤੀ ਜਾਵੇ ਤਾਂ ਜੋ ਡਾਟਾ ਐਂਟਰੀ ਓਪਰੇਟਰ ਹੈ, ਉਹਦੇ ਲਈ 25,000 ਤੋਂ 81,000 ਤੱਕ ਜੋ ਇਹ ਤਨਖਾਹ ਦਿੱਤੀ ਜਾਵੇਗੀ। ਉਹ data entry operator grade A pay scale ਕਿੰਨਾ, ਉਹ ਵੀ 25,500 ਤੋਂ ਲੈ ਕੇ 81,100 ਰੁਪਏ ਤੱਕ ਦਿੱਤੇ ਜਾਣਗੇ। ਇਹਦੀ ਟੋਟਲ ਜੋ ਵੈਕੰਸੀ ਕਿੰਨੀਆਂ ਨੇ, ਟੋਟਲ ਕਿੰਨੀਆਂ ਪੋਸਟਾਂ ਨੇ? 3712 ਪੋਸਟਾਂ ਹੈਗੀਆਂ ਨੇ। ਹਾਂਜੀ, ਇਸ ਤੋਂ ਬਾਅਦ ਅੱਗੇ ਗੱਲ ਕੀਤੀ ਜਾਵੇ ਤਾਂ ਏਜ ਲਿਮਿਟ ਦੀ। ਏਜ ਲਿਮਿਟ ਕੀ ਹੈ? ਜੋ ਕਹਿੰਦੇ ਨੇ ਏਜ 1827 ਦੇ ਵਿਚਕਾਰ ਹੋਣੀ ਚਾਹੀਦੀ ਹੈ। ਪਰ ਇਸ ਤੋਂ ਬਾਅਦ ਇੱਕ ਹੋਰ ਗੱਲ ਕਹੀ ਗਈ ਹੈ ਕਿ ਜੋ SC ਹੈਗੇ ਨੇ, OBC ਹੈਗੇ ਨੇ, SC ST ਨੂੰ 5 ਸਾਲ ਦੀ ਜੋ ਏਜ ਰਿਲੈਕਸੇਸ਼ਨ ਦਿੱਤੀ ਗਈ ਹੈ, ਠੀਕ ਹੈ ਜੀ, 5 ਸਾਲ। ਜੋ OBC ਨੂੰ 3 ਸਾਲ, PWBD ਜੋ 10 ਸਾਲ, ਅੱਗੇ ਤੁਸੀਂ ਇਹ ਦੇਖ ਸਕਦੇ ਹੋ, ਠੀਕ ਹੈ। ਉਹਨਾਂ ਨੂੰ ਏਜ ਰਿਲੈਕਸੇਸ਼ਨ ਦਿੱਤੀ ਗਈ 5 ਸਾਲ, 3 ਸਾਲ, 10 ਸਾਲ। ਤੁਸੀਂ ਜੋ ਵੀ ਕੈਟਾਗਰੀ ਵਿੱਚ ਆਉਂਦੇ ਹੋ ਤਾਂ ਤੁਸੀਂ ਫਾਰਮ ਭਰ ਸਕਦੇ ਹੋ ਅਤੇ ਨਾਲ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਦਿੱਤੀ ਗਈ ਹੈ। ਹਾਂਜੀ, ਅੱਗੇ ਗੱਲ ਕਰ ਲੈਂਦੇ ਐਜੂਕੇਸ਼ਨ, ਜੋ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ। ਉਹ ਜੋ ਡਾਟਾ ਐਂਟਰੀ ਓਪਰੇਟਰ ਹੈ, ਜੋ DEO ਆਪਾਂ ਕਹਿ ਸਕਦੇ ਹਾਂ, ਉਹ ਜੋ ਗ੍ਰੇਡ ਹੈ ਏ ਹੈ, ਉਹਦੇ ਲਈ ਪਲੱਸ 2 ਜੋ ਸਟੈਂਡਰਡ ਜਾਂ ਪਲੱਸ 2 ਪਾਸ ਹੋਣੀ ਚਾਹੀਦੀ ਹੈ। ਬਸ ਤੁਸੀਂ ਪਲੱਸ 2 ਪਾਸ ਹੋ ਤਾਂ ਇਹ ਫਾਰਮ ਭਰ ਸਕਦੇ ਹੋ, ਠੀਕ ਹੈ। LDC ਹੈ, ਉਹਦੇ ਲਈ ਵੀ ਪਲੱਸ 2 ਪਾਸ ਚਾਹੀਦੀ ਹੈ, ਤੁਸੀਂ ਇਹ ਫਾਰਮ ਭਰ ਸਕਦੇ ਹੋ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ। ਅੱਗੇ ਗੱਲ ਕੀਤੀ ਜਾਵੇ ਤਾਂ ਫਾਰਮ ਭਰਨਾ ਕਿਵੇਂ ਹੈ, how to apply. ਤੁਸੀਂ ਕੀ ਕਰਨਾ ਹੈ, SSC ਦੀ ਜੋ ਅਫੀਸ਼ੀਅਲ ਵੈਬਸਾਈਟ ਹੈਗੀ ਹੈ ssc.gov.in, ਉਹਦੇ 'ਤੇ ਜਾ ਕੇ ਤੁਸੀਂ ਆਪਦਾ ਜੋ ਨਾਮ ਰਜਿਸਟਰਡ ਕਰਨਾ, ਆਪਦਾ ਮੋਬਾਈਲ ਨੰਬਰ ਭਰ ਕੇ OTP ਆਏਗਾ, ਉਹ ਆਪਦਾ ਰਜਿਸਟ੍ਰੇਸ਼ਨ ਨੰਬਰ ਲੈ ਲੈਣਾ ਅਤੇ ਉਹ ਤੋਂ ਤੁਹਾਡਾ ਫਾਰਮ ਭਰਿਆ ਜਾਏਗਾ। ਜਾਂ ਤੁਸੀਂ ਦੂਸਰੀ ਵੈਬਸਾਈਟ ਫ੍ਰੀ ਜੋਬ ਅਲਰਟ 'ਤੇ ਜਾ ਕੇ ਤੁਸੀਂ ਇਹ ਫਾਰਮ ਭਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਹੋਰ ਕੀ ਚਾਹੀਦਾ ਆਪਾਂ ਨੂੰ ਇਸ ਐਗਜ਼ਾਮ ਲਈ।
ਹਾਂਜੀ, ਹੁਣ ਐਪਲੀਕੇਸ਼ਨ ਫੀਸ ਕਿੰਨੀ ਰਹੇਗੀ ਇਹਦੇ ਵਾਸਤੇ? ਜੋ ਐਪਲੀਕੇਸ਼ਨ ਫੀਸ ਹੈ, ਉਹ 100 ਰੁਪਇਆ ਹੋਏਗੀ। ਜੋ ਜਨਰਲ ਕੈਟਾਗਰੀ ਵਾਲੇ ਨੇ, ਉਹਨਾਂ ਲਈ 100 ਰੁਪਇਆ ਫੀਸ ਹੋਏਗੀ। ਜੋ ਵੂਮਨ ਹੋ ਗਏ, SC caste ਹੋ ਗਈ, ST, ਜੋ PWBD, ex serviceman, ਠੀਕ ਹੈ, ਉਹਨਾਂ ਲਈ ਜੋ ਫਾਰਮ ਹੈ, ਫੀਸ ਬਿਲਕੁਲ ਜ਼ੀਰੋ ਹੈ, ਕੋਈ ਫੀਸ ਨਹੀਂ ਹੋਵੇਗੀ ਫਾਰਮ ਭਰਨ ਦੀ। ਬਸ ਜੋ ਜਨਰਲ ਕੈਟਾਗਰੀ ਹੈ, ਉਹਦੇ ਲਈ 100 ਰੁਪਇਆ ਫੀਸ ਹੋਏਗੀ। ਹਾਂਜੀ, ਅੱਗੇ ਚੱਲਦੇ ਹਾਂ, ਹੋਰ ਗੱਲ ਕਰਦੇ ਹਾਂ ਕੀ ਚਾਹੀਦਾ ਇਸ ਫਾਰਮ ਨੂੰ ਭਰਨ ਲਈ। ਉਸ ਤੋਂ ਬਾਅਦ ਕਹਿੰਦੇ ਨੇ ਕਿ ਜੋ ਫਾਰਮ ਹੈ, ਉਹ ਜੋ ਪੇਪਰ ਹੋਏਗਾ, ਦੋ ਜੋ ਸ਼ਿਫਟਾਂ ਵਿੱਚ ਹੋਏਗਾ, ਟਾਇਰ 1 ਔਰ ਟਾਇਰ 2 ਵਿੱਚ ਜੋ ਪੇਪਰ ਹੋਏਗਾ। ਉਸ ਦਾ ਜੋ ਸਿਲੇਬਸ ਦੀ ਗੱਲ ਕੀਤੀ ਜਾਵੇ ਤਾਂ ਸਿਲੇਬਸ ਹੋਏਗਾ ਜੋ ਇੰਗਲਿਸ਼ ਹੈ, ਇੰਗਲਿਸ਼ ਲੈਂਗੁਏਜ ਹੋਏਗੀ, ਜਨਰਲ ਇੰਟੈਲੀਜੈਂਸ, ਜੋ ਮੈਥ ਹੋਏਗਾ ਔਰ ਜੋ ਕਰੰਟ ਅਫੇਅਰ ਹੁੰਦੀ ਹੈ, ਠੀਕ ਹੈ, ਉਹ ਆਪਾਂ ਨੂੰ ਚਾਹੀਦੀ ਹੈ ਇਹਦੇ ਵਾਸਤੇ। ਇਹ ਜੋ ਬੇਸਿਕ ਸਿਲੇਬਸ ਹਰ ਪੇਪਰ ਵਾਸਤੇ ਹੁੰਦਾ। ਤੁਸੀਂ ਪਹਿਲਾਂ ਵੀ ਅਗਰ ਕਿਸੇ ਪੇਪਰ ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈ। ਬਸ ਕੁਝ ਇੰਗਲਿਸ਼ ਦੀ ਤਿਆਰੀ ਕਰਨੀ ਹੈ, ਜਨਰਲ ਇੰਟੈਲੀਜੈਂਸ, ਮੈਥ ਔਰ ਜੋ ਕਰੰਟ ਅਫੇਅਰ ਹੈ, ਉਹਦੀ ਤਿਆਰੀ ਕਰਨੀ ਹੈ, ਠੀਕ ਹੈ। ਹੋਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਪੇਪਰ ਨੂੰ ਪੰਜਾਬੀ ਵਿੱਚ ਵੀ ਦੇ ਸਕਦੇ ਹੋ। ਉਹ ਵੀ ਆਪਾਂ ਅੱਗੇ ਦੇਖਦੇ ਹਾਂ, ਉਹ ਵੀ ਇਸ ਨੋਟਿਸ ਵਿੱਚ ਲਿਖਿਆ ਹੋਇਆ ਹੈ। ਅਗਰ ਹੋਰ ਸਿਲੇਬਸ ਦੀ ਡਿਟੇਲ ਵਿੱਚ ਗੱਲ ਕੀਤੀ ਜਾਵੇ ਤਾਂ ਕੀ ਕਹਿੰਦੇ, ਜੋ ਇੰਗਲਿਸ਼ ਲੈਂਗੁਏਜ ਹੈ, ਉਹ ਸਾਰਾ ਆ ਪੁੱਛਿਆ ਜਾਏਗਾ। ਤੁਸੀਂ ਇਹ ਜੋ SSC ਦਾ ਨੋਟੀਫਿਕੇਸ਼ਨ ਹੈ, ਸਾਡੇ ਟੈਲੀਗ੍ਰਾਮ ਚੈਨਲ ਤੋਂ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਉਸ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਜਾਏਗਾ। ਇੰਗਲਿਸ਼, ਜਨਰਲ ਇੰਟੈਲੀਜੈਂਸ ਜੋ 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 ਕੰਮ ਆਏਗਾ, ਉਹ ਸਾਰਾ ਇੱਥੇ ਦਿੱਤਾ ਹੋਇਆ ਜੀ। ਔਰ ਜੋ ਕੁਆਂਟੀਟੇਟਿਵ ਐਪਟੀਟਿਊਡ ਵਿੱਚ ਜੋ ਆਏਗਾ, ਉਹ ਸਾਰਾ ਇੱਥੇ ਦਿੱਤਾ ਹੈ, ਜਿਵੇਂ ਨੰਬਰ ਸਿਸਟਮ ਹੋ ਗਿਆ, ਫੰਡਾਮੈਂਟਲ ਅਰਥਮੈਟਿਕ ਆਪਰੇਸ਼ਨ ਹੋ ਗਿਆ, ਅਲਜਬਰਾ, ਜਿਓਮੈਟਰੀ, ਠੀਕ ਹੈ। ਇਹ ਤੁਸੀਂ ਓਫੀਸ਼ੀਅਲ ਨੋਟਿਸ ਵੀ ਡਾਊਨਲੋਡ ਕਰ ਸਕਦੇ ਹੋ। ਇਹ ਸਾਰਾ ਕੁਝ mensuration, trigonometry, static chart, general awareness, ਜੋ ਜੋ ਇਹਦੇ ਵਿੱਚ ਆਏਗਾ, ਤੁਸੀਂ ਇਹ ਸਾਰਾ ਕੁਝ ਰੀਡ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਅੱਗੇ ਦੇਖਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੋ ਜਿਨ੍ਹਾਂ ਲੈਂਗੁਏਜ ਵਿੱਚ ਪੇਪਰ ਹੋਏਗਾ, ਠੀਕ ਹੈ, ਹਿੰਦੀ, ਇੰਗਲਿਸ਼, ਜੋ ਇਹ ਸਾਰੀਆਂ ਹੋ ਗਈਆਂ। ਉਸ ਤੋਂ ਬਾਅਦ ਨੀਚੇ 12 ਨੰਬਰ 'ਤੇ ਕੀ ਹੈ? ਪੰਜਾਬੀ ਵੀ ਲਿਖਿਆ, ਠੀਕ ਹੈ। ਤੁਹਾਡਾ ਪੇਪਰ ਜੋ ਵੀ ਹੈ, ਪੰਜਾਬੀ ਵਿੱਚ ਵੀ ਹੋਏਗਾ। ਜਦੋਂ ਤੁਸੀਂ ਫਾਰਮ ਭਰਨਾ, ਉਹਦੇ ਵਿੱਚ ਲਿਖਿਆ ਹੋਏਗਾ ਕਿ ਤੁਸੀਂ ਕਿਹੜੀ ਲੈਂਗੁਏਜ ਵਿੱਚ ਪੇਪਰ ਦੇਣਾ, ਤਾਂ ਤੁਸੀਂ ਪੰਜਾਬੀ ਫਿਲ ਕਰ ਦੋਗੇ, ਠੀਕ ਹੈ। ਇਹ ਸੀਗੀਆਂ ਇਸ ਜੋ SSC ਦਾ ਐਗਜ਼ਾਮ ਹੈ, ਉਹਦੇ ਲਈ ਇੰਪੋਰਟੈਂਟ ਗੱਲਾਂ। ਨੋਟੀਫਿਕੇਸ਼ਨ ਵਿੱਚ ਬਹੁਤ ਕੁਝ ਲਿਖਿਆ, ਅਗਰ ਤੁਸੀਂ ਕਿਸੇ ਨੇ ਪੜ੍ਹਨਾ, ਉਹ ਤੁਸੀਂ ਇਸ ਨੂੰ ਡਾਊਨਲੋਡ ਵੀ ਕਰ ਸਕਦੇ ਹੋ ਜਾਂ ਸਾਡੇ ਟੈਲੀਗ੍ਰਾਮ ਚੈਨਲ ਤੋਂ ਵੀ ਡਾਊਨਲੋਡ ਕਰ ਸਕਦੇ ਹੋ। ਉਸ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਜਾਏਗਾ, ਠੀਕ ਹੈ ਜੀ। ਇਹ ਸੀਗੇ ਅੱਜ ਦੀ ਇੰਪੋਰਟੈਂਟ ਗੱਲਾਂ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਸਾਡੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਵੀਡੀਓ ਦੇਖਣ ਲਈ ਧੰਨਵਾਦ।